ਐਤਕੀ ਫਿਰ ਕਿਹੜਾ ਲਾਈਏ ਝੋਨਾ?
131 ਜ਼ਿਆਦੇ ਲਾਈ ਜਾਂਦੇ ਆ।
ਤੇ ਕਈ ਬਿਜਾਈ ਵੀ ਕਰੀ ਜਾਂਦੇ ਆ।
ਬਿਜਾਈ 'ਚ ਤਾਂ ਬਾਹਲਾ ਗੰਦ ਹੀ ਬੜਾ ਹੋ ਜਾਂਦਾ ਤੇ ਪੰਗਾ ਬਹੁਤ ਖੜਾ ਹੋ ਜਾਂਦਾ ਜੀ।
ਉਹ ਜੱਸੀ ਨਹੀਂ ਮੰਨਦਾ?
ਉਹੀ ਹੈ ਜੀ।
ਇਹ ਕਿੱਧਰ ਚੱਲਿਆ?
ਇਹ ਜੀ ਇਹਦਾ 20 ਸਾਲ ਹੋ ਗਏ ਪਿਓ ਗੁਜ਼ਰੇ ਨੂੰ ਤੇ ਇਹ ਪਿਓ ਦੀ ਭਾਲ 'ਚ ਡੋਲਣੀ ਚੱਕੀ ਜਾਂਦਾ ਜੀ।
ਕਿੱਥੇ ਜਾਂਦਾ?
ਇਹ ਲੱਸੀ ਪਾਉਣ ਚੱਲਿਆ ਜੀ ਉਹਦੇ ਨਾਂ ਦੀ।
ਅੱਛਾ।
ਹਾਂਜੀ, ਤੇ ਐਂ ਕਿਤੇ ਪਿਓ ਲੱਭਦੇ ਆ।
ਕਮਲਾ ਜਮਾਂ।
ਕਮਲਾ ਜੀ ਜਮਾਂ।
ਹਾਂ।
ਹਾਂਜੀ।
ਬਾਪੂ, ਤੂੰ ਕਿੱਥੇ ਚਲਾ ਗਿਆ? ਹੁਣ ਤਾਂ ਮਾਤਾ ਵੀ ਹਾਰ ਗਈ ਆ। ਮਨ ਦੀਆਂ ਰੀਝਾਂ ਬਾਪੂ ਵਿੱਚੇ ਰਹਿ ਗਈਆਂ। ਸ਼ਰੀਕ ਕਹਿੰਦੇ ਆ ਮੜ੍ਹੀਆਂ ਤੇ ਕੱਚੀਆਂ ਲੱਸੀਆਂ ਪਾ ਕੇ ਮੜ੍ਹੀਆਂ ਨਹੀਂ ਬੋਲਦੀਆਂ, ਪਰ ਮੈਨੂੰ ਪਤਾ ਬਾਪੂ, ਮੈਂ ਇੱਥੇ ਆਉਣਾ, ਮੈਨੂੰ ਮਹਿਸੂਸ ਹੁੰਦਾ ਮੈਂ ਤੇਰੀ ਗੋਦ 'ਚ ਆ ਗਿਆ ਬਾਪੂ। ਪਰ ਇਹ ਗੱਲ ਮੈਨੂੰ ਹਮੇਸ਼ਾ ਯਾਦ ਰਹਿੰਦੀ ਬਾਪੂ ਕਿ ਤੂੰ ਇੱਥੇ ਹੈਗਾ, ਤੂੰ ਮੇਰੇ ਨਾਲ ਆ। ਤੇਰੀ ਹਿੰਮਤ ਨਾਲ ਬਾਪੂ ਤੁਰਿਆ ਫਿਰਦਾ ਮੈਂ, ਪਰ ਮੈਂ ਹਾਰਦਾ ਨਹੀਂ ਬਾਪੂ। ਮੈਂ ਆਪਦੀ ਬੇਬੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਵੇਂ ਚੱਲਿਆ, ਅੱਗੇ ਵੀ ਚੱਲੂਗਾ। ਪਰ ਅੱਜ ਮੈਨੂੰ ਸ਼ਰੀਕਾਂ ਨੇ ਮਿਹਣਾ ਮਾਰਿਆ ਬਾਪੂ, ਕਹਿੰਦੇ ਮੜ੍ਹੀਆਂ ਨਹੀਂ ਬੋਲਦੀਆਂ। ਪੂਰੇ 20 ਸਾਲ ਹੋ ਗਏ ਬਾਪੂ, ਪੂਰੇ 20 ਸਾਲ ਹੋ ਗਏ ਆਉਂਦੇ ਨੂੰ, ਪਰ ਜਿੰਨੇ ਚਿਰ ਸਾਹ ਚੱਲਦੇ ਨਾ, ਓਨਾ ਚਿਰ ਤੇਰੀਆਂ ਮੜ੍ਹੀਆਂ ਤੇ ਆਉਂਦਾ ਰਹੂੰਗਾ। ਜੇ ਬਾਪੂ ਤੂੰ ਮੇਰੀ ਆਵਾਜ਼ ਸੁਣਦਾ ਨਾ, ਅੱਜ ਬਹੁਤ ਜੀ ਕਰਦਾ ਬਾਪੂ ਗੱਲਾਂ ਕਰ ਮੇਰੇ ਨਾਲ। ਅੱਜ ਬਹੁਤ ਜੀ ਕਰਦਾ ਬਾਪੂ ਤੂੰ ਮੇਰੇ ਨਾਲ ਗੱਲਾਂ ਕਰੇ। ਜੇ ਮੇਰੀ ਆਵਾਜ਼ ਤੂੰ ਸੁਣਦਾ ਬਾਪੂ।
ਇਹ ਨਾ ਹੋਵੇ ਬਾਪੂ ਲੋਕ ਸੱਚੇ ਹੋ ਜਾਣ ਤੇ ਤੇਰਾ ਪੁੱਤ ਝੂਠਾ ਹੋ ਜੇ ਕਿ ਮੜੀਆਂ ਨਹੀਂ ਬੋਲਦੀਆਂ। ਪਰ ਮੈਨੂੰ ਵਿਸ਼ਵਾਸ ਹੈ ਬਾਪੂ, ਤੂੰ ਇੱਕ ਦਿਨ ਜ਼ਰੂਰ ਬੋਲੇਂਗਾ ਮੇਰੇ ਨਾਲ। ਚੰਗਾ ਬਾਪੂ, ਮੈਂ ਚੱਲਦਾ, ਅਗਲੀ ਪੁੰਨਿਆ ਤੇ ਫੇਰ ਆਉਂਗਾ ਬਾਪੂ, ਪਰ ਮੈਨੂੰ ਇਹਨਾਂ ਗੱਲਾਂ ਜ਼ਰੂਰ ਕਰੀਂ ਬਾਪੂ।
ਰੁਕ ਜਾ ਪੁੱਤ।
ਬਾਪੂ, ਬਾਪੂ ਤੂੰ?
ਰੁਕ ਜਾ ਪੁੱਤ। ਹਾਂ ਪੁੱਤ, ਮੈਂ।
ਬਾਪੂ, ਬਾਪੂ ਤੂੰ ਕਿੱਥੇ ਆ ਬਾਪੂ? ਬਾਪੂ ਤੇਰੀ ਆਵਾਜ਼ ਸੁਣਦੀ ਪਰ ਦੀਂਹਦਾ ਨਹੀਂ ਬਾਪੂ। ਅੱਜ ਬਾਪੂ ਸ਼ਰੀਕਾਂ ਨੇ ਮੈਨੂੰ ਮਿਹਣਾ ਮਾਰਿਆ ਸੀ ਬਾਪੂ, ਤੂੰ ਸੱਚੀ ਸੁਣਦਾ ਬਾਪੂ? 20 ਸਾਲ ਹੋ ਗਏ ਬਾਪੂ, ਬਾਪੂ ਤੈਨੂੰ ਉਡੀਕਦੇ ਨੂੰ 20 ਸਾਲ ਹੋ ਗਏ ਬਾਪੂ। ਅੱਜ ਤੇਰੀ ਬਾਤ ਸੁਣੀ ਬਾਪੂ, ਐਂ ਲੱਗਿਆ ਜਿਵੇਂ ਤੇਰੀ ਗੋਦ ਚ ਆ ਗਿਆ ਮੈਂ। ਤਾਂ ਬੇਬੇ ਦੇ ਵੀ ਗੋਡੇ ਰਹਿ ਗਏ ਬਾਪੂ, ਅੱਖਾਂ ਤੋਂ ਦਿਸਣਾ ਹਟ ਗਏ ਬਾਪੂ। ਉਹ ਤੈਨੂੰ ਬਹੁਤ ਯਾਦ ਕਰਦੇ ਬਾਪੂ, ਉਹ ਹਮੇਸ਼ਾ ਤੁਹਾਡੀ ਤਾਰੀਫ ਕਰਦੇ ਆ, ਤੇਰਾ ਬਾਪੂ ਬਹੁਤ ਚੰਗਾ ਸੀ। ਪਰ ਅਚਾਨਕ ਮੌਤ ਹੋਈ ਕਰਕੇ ਬਾਪੂ ਬੇਬੇ ਵੀ ਟੁੱਟ ਗਈ, ਉਹ ਵੀ ਅੰਦਰੋਂ ਟੁੱਟ ਗਈ ਬਾਪੂ। ਪਰ ਉਹਨੇ ਸਾਨੂੰ ਬਹੁਤ ਚੰਗੀ ਤਰ੍ਹਾਂ ਪਾਲਿਆ, ਪਾਲਿਆ ਪਲੋਸਿਆ ਬਾਪੂ, ਸਾਨੂੰ ਪੜ੍ਹਾਇਆ ਲਿਖਾਇਆ ਬਾਪੂ। ਬਾਪੂ ਮੈਂ ਹਰ ਜ਼ਿੰਮੇਵਾਰੀ ਪੂਰੀ ਕੀਤੀ ਹੈ ਛੋਟੇ ਹੋਣ ਦੇ ਨਾਤੇ, ਪਰ ਬਾਪੂ ਅੱਜ ਮੈਨੂੰ ਮਿਹਣਾ ਮਾਰਿਆ ਬਾਪੂ, ਅੱਜ ਮਿਹਣਾ ਮਾਰਿਆ ਬਾਪੂ। ਮੈਨੂੰ ਕਹਿੰਦੇ ਮੜੀਆਂ ਨਹੀਂ ਬੋਲਦੀਆਂ, ਆ ਪਾਗਲ ਆ ਜਿਹੜਾ ਰੋਜ਼ ਲੱਸੀਆਂ ਲੈ ਕੇ ਜਾਂਦਾ ਮੱਸਿਆ। ਮੈਂ ਇੱਕ ਵੀ ਦਿਨ ਨਹੀਂ, ਇੱਕ ਵੀ ਦਿਨ ਨਹੀਂ ਭੁੱਲਿਆ ਬਾਪੂ। ਜਦੋਂ ਵੀ ਬਾਪੂ ਇੱਥੇ ਆਉਣਾ, ਉਦੋਂ ਸਕੂਨ ਮਿਲਦਾ ਮੈਨੂੰ ਕਿ ਜਿਵੇਂ ਆਪਦੇ ਬਾਪੂ ਦੀ ਗੋਦ ਚ ਆ ਕੇ ਬਹਿ ਗਿਆ। ਇਸੇ ਕਰਕੇ ਬਾਪੂ ਮੈਨੂੰ ਲੋਕਾਂ ਦੀ ਕੋਈ ਪਰਵਾਹ ਨਹੀਂ। ਤੂੰ ਜਿੱਥੇ ਵੀ ਆ ਬਾਪੂ ਸਾਨੂੰ ਵੇਖਦਾ, ਮੇਰੇ ਅੰਦਰ ਦਾ ਮਨ ਜ਼ਰੂਰ ਕਹਿੰਦਾ ਸੀ, ਬਾਪੂ ਮੇਰਾ ਗਿਆ ਨਹੀਂ, ਬਾਪੂ ਮੇਰਾ ਇੱਥੇ ਹੈ। ਇਹਨਾਂ ਟਾਹਲੀਆਂ ਥੱਲੇ ਬਹਿ ਕੇ ਬਾਪੂ ਤੂੰ ਮੈਨੂੰ ਖਿਡਾਇਆ ਸੀ। ਅੱਜ ਬਾਪੂ ਹਰ ਮੱਸਿਆ ਤੇ ਤੈਨੂੰ, ਹਰ ਪੁੰਨਿਆ ਤੇ ਤੈਨੂੰ ਆਉਣਾ ਮੈਂ ਯਾਦ ਕਰਦਾ ਬਾਪੂ। ਪੂਰੇ 20 ਸਾਲ ਬੀਤ ਗਏ ਅੱਜ। ਅੱਜ 20 ਸਾਲਾਂ 'ਚ ਬਾਪੂ, ਅੱਜ ਦਾ ਦਿਨ ਸਾਡੇ ਲਈ ਬਹੁਤ ਚੰਗਾ ਬਾਪੂ। ਤੂੰ ਇਸੇ ਤਰ੍ਹਾਂ ਬਾਪੂ ਮੇਰੇ ਸਿਰ ਤੇ ਹੱਥ ਰੱਖੀਂ, ਮੈਂ ਕਦੇ ਨਹੀਂ ਡੋਲਦਾ ਬਾਪੂ।
ਮੈਂ ਪੁੱਤ ਤੇਰੇ ਦਿਲ 'ਚ ਤੇ ਪਰਿਵਾਰ ਨਾਲ ਆ। ਮੈਂ ਇਸ ਮਿੱਟੀ 'ਚ ਹਾਂ, ਮੈਂ ਇਸ ਜਗ੍ਹਾ ਤੇ ਵੀ ਹਾਂ ਤੇ ਇਸ ਟਾਹਲੀਆਂ ਥੱਲੇ ਵੀ ਹਾਂ, ਜਿੱਥੇ ਤੂੰ ਪਿੱਛੇ 20 ਸਾਲ ਤੋਂ ਪੁੱਤ ਮੇਰੀ ਉਡੀਕ ਕਰਦਾ।
ਠੀਕ ਹੈ ਪੁੱਤ, ਜੇ ਤੂੰ 20 ਸਾਲ ਤੋਂ ਆਉਣਾ ਤਾਂ ਹਰ ਪੁੰਨਿਆ ਤੇ ਮੈਂ ਵੀ ਆ ਕੇ ਤੇਰੀ ਉਡੀਕ ਕਰਦਾ ਕਿ ਮੇਰਾ ਪੁੱਤ ਆਊਗਾ।
ਚੰਗਾ ਬਾਪੂ, ਮੈਂ ਚੱਲਦਾ ਬਾਪੂ, ਮੈਂ ਫੇਰ ਆਉਂਗਾ ਬਾਪੂ, ਇੱਥੇ ਰਹੀਂ।
ਪੁੱਤ, ਮਿਲ ਤਾਂ ਸਕਦੇ ਨਹੀਂ ਆਪਾਂ, ਪਰ ਮੈਂ ਟਾਹਲੀ ਨਾਲ ਲੱਗਿਆ ਖੜਾ, ਮੈਂ ਇੱਥੇ ਹੀ ਹਾਂ।
ਬਾਪੂ, ਤੇਰੀ ਬਹੁਤ ਯਾਦ ਆਉਂਦੀ ਬਾਪੂ। ਬਾਪੂ, ਬਹੁਤ ਚੰਗਾ, ਅੱਜ ਦਾ ਦਿਨ ਮੇਰੇ ਲਈ ਬਹੁਤ ਚੰਗਾ ਬਾਪੂ। ਮੈਨੂੰ ਮਹਿਸੂਸ ਹੋ ਰਿਹਾ ਬਾਪੂ ਤੂੰ ਇੱਥੇ ਹੀ ਆ। ਪਰ ਕੋਈ ਨਹੀਂ ਬਾਪੂ, ਜੇ ਤੂੰ ਨਹੀਂ ਮਿਲ ਸਕਿਆ, ਸੋਚੂਗਾ ਇਹ ਟਾਹਲੀ 'ਚ ਹੀ ਤੂੰ ਬਾਪੂ ਵਸਦਾ, ਇਸੇ ਟਾਹਲੀ ਨੂੰ ਮੈਂ ਯਾਦ ਰੱਖੂੰਗਾ ਬਾਪੂ। ਅੱਜ ਮਿਲਿਆ ਬਾਪੂ ਤੂੰ, ਬੜਾ ਚੰਗਾ ਲੱਗਿਆ ਬਾਪੂ। ਮਿਲ ਤਾਂ ਸਕੇ ਨਹੀਂ ਬਾਪੂ, ਪਰ ਤੇਰੇ ਨਾਲ ਗੱਲਾਂ ਕਰਕੇ ਮਨ ਹੌਲਾ ਹੋ ਗਿਆ ਬਾਪੂ। ਅੱਜ 20 ਸਾਲਾਂ ਦਾ ਬਾਪੂ ਜਿਹੜਾ ਕੀਤਾ ਹੈ ਬਾਬਾ, 20 ਸਾਲਾਂ ਦਾ ਮੈਨੂੰ ਅੱਜ ਉਹਦਾ ਫਲ ਮਿਲਿਆ ਬਾਪੂ। ਚੰਗਾ ਬਾਪੂ, ਚੱਲਦਾ ਮੈਂ, ਘਰ ਦੇ ਕੰਮ ਕਾਰ ਵੀ ਵੇਖਣੇ ਆ, ਘਰ ਦਾ ਕੰਮ ਪਿਆ ਬਾਪੂ, ਬੇਬੇ ਉਡੀਕਦੀ ਹੋਣੀ ਆ। ਚੰਗਾ ਬਾਪੂ, ਮੈਂ ਚੱਲਦਾ।
ਤਾਹੋਂ ਸੁਣ ਕੇ ਮੜ੍ਹੀ ਚੋਂ ਬਾਪੂ ਬੋਲਿਆ, ਓਏ ਤਾਹੋਂ ਸੁਣ ਕੇ, ਤਾਹੋਂ ਸੁਣ ਕੇ ਮੜ੍ਹੀ ਚੋਂ ਬਾਪੂ ਬੋਲਿਆ, ਓਏ ਹੁਣ ਕਾਹਤੋਂ ਵਾਜਾਂ ਮਾਰਦਾ ਪੁੱਤਾ ਮੇਰਿਆ? ਓਏ ਹੁਣ ਕਾਹਤੋਂ ਵਾਜਾਂ ਮਾਰਦਾ ਪੁੱਤਾ ਮੇਰਿਆ? ਪੁੱਤਾ ਮੇਰਿਆ, ਪੁੱਤਾ ਮੇਰਿਆ, ਪੁੱਤਾ ਮੇਰਿਆ, ਪੁੱਤਾ ਮੇਰਿਆ। ਪੁੱਤ ਰੋ ਪਿਆ ਮੜ੍ਹੀ ਦੇ ਮੂਹਰੇ ਬਹਿ ਕੇ, ਪੁੱਤ ਰੋ ਪਿਆ ਮੜ੍ਹੀ ਦੇ ਮੂਹਰੇ ਬਹਿ ਕੇ, ਮਾਰ ਕੇ ਆਵਾਜ਼ ਬਾਪੂ ਨੂੰ ਜਿੰਦੇ ਮੇਰੀਏ, ਮਾਰ ਕੇ ਆਵਾਜ਼ ਬਾਪੂ ਨੂੰ ਜਿੰਦੇ ਮੇਰੀਏ, ਜਿੰਦੇ ਮੇਰੀਏ, ਜਿੰਦੇ ਮੇਰੀਏ, ਜਿੰਦੇ ਮੇਰੀਏ, ਜਿੰਦੇ ਮੇਰੀਏ।
ਬਣ ਬਹਿ ਗਿਆ ਖੇਤ ਦਾ ਰਾਖਾ, ਬਣ ਬਹਿ ਗਿਆ ਖੇਤ ਦਾ ਰਾਖਾ, ਟਾਹਲੀ ਵਾਲੇ ਖੇਤ ਆਣ ਕੇ ਬਾਪੂ ਮੇਰਿਆ, ਟਾਹਲੀ ਵਾਲੇ ਖੇਤ ਆਣ ਕੇ ਬਾਪੂ ਮੇਰਿਆ। ਬਾਪੂ ਮੇਰਿਆ, ਬਾਪੂ ਮੇਰਿਆ, ਬਾਪੂ ਮੇਰਿਆ, ਬਾਪੂ ਮੇਰਿਆ। ਜੱਗ ਦਾ ਮੈਨੂੰ ਕੋਈ ਨਹੀਂ ਸਹਾਰਾ ਲੱਭਦਾ, ਜੱਗ ਦਾ ਮੈਨੂੰ ਕੋਈ ਨਹੀਂ ਸਹਾਰਾ ਲੱਭਦਾ। ਮੁੜ ਆ ਜਾ ਤੂੰ ਵਾਸਤਾ ਰੱਬ ਦਾ, ਮੁੜ ਆ ਜਾ ਤੂੰ ਵਾਸਤਾ ਰੱਬ ਦਾ। ਕੱਖਾਂ ਵਾਂਗੂ ਜਿੰਦ ਰੁਲ ਗਈ ਬਾਪੂ ਮੇਰਿਆ, ਓਏ ਕੱਖਾਂ ਵਾਂਗੂ ਜਿੰਦ ਰੁਲ ਗਈ ਬਾਪੂ ਮੇਰਿਆ। ਬਾਪੂ ਮੇਰਿਆ, ਬਾਪੂ ਮੇਰਿਆ, ਬਾਪੂ ਮੇਰਿਆ, ਬਾਪੂ ਮੇਰਿਆ। ਛਾਵਾਂ ਪੁੱਤ ਛਾਵਾਂ, ਛਾਵਾਂ ਪੁੱਤ ਛਾਵਾਂ, ਤੇਰੇ ਕੋਲ ਮੈਂ ਕਿਸ ਤਰ੍ਹਾਂ ਆਵਾਂ? ਮੁੜ ਹੁਣ ਨੀ ਲੱਭਦੀਆਂ ਰਾਵਾਂ। ਮੜੀਆਂ ਚੋਂ ਬਾਪੂ ਬੋਲਿਆ ਪੁੱਤਾ ਮੇਰਿਆ, ਉਹ ਮੜੀਆਂ ਚੋਂ ਬਾਪੂ ਬੋਲਿਆ ਪੁੱਤਾ ਮੇਰਿਆ। ਪੁੱਤਾ ਮੇਰਿਆ, ਪੁੱਤਾ ਮੇਰਿਆ, ਪੁੱਤਾ ਮੇਰਿਆ, ਪੁੱਤਾ ਮੇਰਿਆ। ਬਾਪੂ ਮੇਰਿਆ, ਬਾਪੂ ਮੇਰਿਆ, ਬਾਪੂ ਮੇਰਿਆ, ਬਾਪੂ ਮੇਰਿਆ।